ਮੋਹਾਲੀ ਡਿਸਟ੍ਰਿਕਟ ਦੇ ਵਿੱਚ ਉਹ ਮਾਰਦਾ ਕਰਨ ਵਿੱਚ ਯਾਰ ਇਹ ਥਾਣਾ ਲੌਂਗੀ ਇਹਦੇ ਵਿੱਚ ਇੱਕ ਇਨਕਪਟਡ ਹੋਇਆ ਤੇ ਇਸ ਦੌਰਾਨ ਜਿਹੜੇ ਦੋ ਅਕਿਊਜ਼ ਸੀਗੇ ਇੱਕ ਬ੍ਰਿਜਪਾਲ ਇਹ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਤੇ ਇੱਕ ਪ੍ਰਦੀਪ ਉਰਫ ਛੱਡੀ ਇਹ ਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਹੈ ਨਾਰਾਇਣਗੜ੍ਹ அம்பਾਨਾ ਹਰਿਆਣਾ ਦੇ ਵਿੱਚ ਪੈ ਜਾਂਦੇ ਇਹ ਦੋਨੋਂ ਅਕਿਊਜ਼ ਜਿਹੜੇ ਸੀਗੇ ਸਾਨੂੰ ਵਾਂਟਡ ਸੀਗੇ ਤੇ ਇਹ ਦੋਨੋਂ ਅਕਿਊਜ਼ਡ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਿਨਾ ਨੰਬਰੀ ਮੋਟਰਸਾਈਕਲ ਤੇ ਘੁੰਮਦੇ ਪਏ ਨੇ ਸਾਡੀ ਸੀਆਈਆਈ ਦੀ ਪਾਰਟੀ ਨੇ ਇਮੀਡੀਏਟਲੀ ਏਰੀਆ ਦੀ ਸਰਚ ਤੇ ਲਾਕੀ ਆ ਇਹ ਏਰੀਆ ਦੇ ਸਰਦ ਦੇ ਵਿੱਚ ਜਦੋਂ ਇਸ ਦਾਉ ਪਿੰਡ ਦੇ ਵਿੱਚ ਇਹ ਆ ਰਹੇ ਸਨ ਤਾਂ ਸਾਹਮਣੇ ਵੱਲੋਂ ਸਾਡੀ ਸੀਆਈਪੀ ਪਾਰਟੀ ਵੱਲੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਇਹਨਾਂ ਨੇ ਇੱਕ ਮੋਟਰਸਾਈਕਲ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਭਜਾਉਣ ਦੌਰਾਨ ਮੋਟਰਸਾਈਕਲ ਇਹਨਾਂ ਦਾ ਸੀ ਜਿਹੜੇ ਡੀਐਸਪੀ ਸਾਹਿਬ ਦੀ ਗੱਡੀ ਵਿੱਚ ਹਿੱਟ ਕੀਤਾ ਡੀਐਸਪੀ ਸਾਹਿਬ ਦੀ ਗੱਡੀ ਵਿੱਚ ਹਿੱਟ ਕੀਤਾ ਤੇ ਹਿੱਟ ਕਰਕੇ ਮੋਟਰਸਾਈਕਲ ਇਹਦਾ ਡਿੱਗ ਪਿਆ ਤੇ ਇਹਨਾਂ ਨੇ ਇਮੀਡੀਏਟਲੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਫਾਇਰਿੰਗ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਫਾਇਰ ਹੋਏ ਜਿਹਦੇ ਵਿੱਚ ਅ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਬ੍ਰਿਜਪਾਲ ਦੇ ਲੱਤਾ ਲੱਤਾ ਦੇ ਵੱਜੀਆਂ ਤੇ ਦੋ ਗੋਲੀਆਂ ਜਿਹੜੀਆਂ ਹੈਗੀਆਂ ਉਹ ਹਰਦੀਪੁਰ ਸ਼ੈਂਟੀ ਸ਼ੈਂਟੀ ਜਿਹੜੀਆਂ ਹੈਗੀਆਂ ਉਹਦੇ ਲੱਗੀਆਂ ਤਾਂ ਇਹ ਜਿਹੜੀ ਸੀਗੇ ਇਹ ਜਿਹੜੇ ਦੋਨੋਂ ਬੰਦੇ ਨੇ ਇਹ ਪ੍ਰਿੰਸ ਚੋਹਾਨ ਰਾਣਾ ਗੈਂਗ ਨਾਲ ਜੁੜੇ ਹੋਏ ਨੇ ਇਹ ਪ੍ਰਿੰਸ ਚੌਹਾਨ ਇੱਕ ਬਾਹਰ ਬੈਠਾ ਬੰਦਾ ਹੈ ਜਿਹੜਾ ਕਿ ਐਕਸਟਰਸ਼ਨ ਕਾਲਸ ਕਰਦਾ ਹੈ ਤੇ ਅੱਗੇ ਇਹ ਫਰਦਰ ਲੱਕੀ ਪਟਿਆਲ ਗੈਂਗ ਦੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜੇ ਕਾਲਸ ਕਰਦਾ ਹੈ ਇਸ ਇਹਨਾਂ ਦੋਨਾਂ ਦੇ ਫੜੇ ਜਾਣ ਨਾਲ ਇਹ ਜਿਹੜੇ ਬੁਖ ਬੰਦੇ ਸੀਗੇ ਜਿਹੜੇ ਇਸ ਬਲੌਂਗੀ ਝਾਂਪੂਰਾ ਤੇ ਮੁੱਲਾਪੁਰ ਉਰਾਲੀ ਏਰੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜਿਹੜੀ ਐਕਸਟਰਸ਼ਨ ਕਾਲਸ ਆ ਰਹੀਆਂ ਸੀ ਕਰੀਬ 7 ਤੋਂ 8 ਕਾਲ ਸਾਡੇ ਧਿਆਨ ਦੇ ਵਿੱਚ ਆਈਆਂ ਨੇ ਜਿਹੜੀਆਂ ਹੈਗੀਆਂ ਤੇ ਇਹ ਇਹਨਾਂ ਦੇ ਪਿੱਛੇ ਇਹ ਹੀ ਜਿਹੜੇ ਸੀਗੇ આરોપી ਸਰ ਤੇ ਜਿਹੜਾ ਕਿ ਪਿੱਛੇ ਤੁਸੀਂ ਜਾਣਦੇ ਹੋ ਕਿ 8 ਦਸੰਬਰ ਨੂੰ 8 ਦਸੰਬਰ ਰਾਤ ਨੂੰ 8 ਦਸੰਬਰ ਨੂੰ ਕੁਰਾਲੀ ਏਰੀਆ ਦੇ ਵਿੱਚ ਇੱਕ ਜਿਹੜੇ ਕਮਲਜੀਤ ਸੀ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਥ੍ਰੈਟ ਲੈਟਰ ਵੀ ਜਿਹੜੇ ਸਿੱਟੇ ਗਏ ਸਰ ਉਹ ਇਹੀ ਬੰਦੇ ਉਹਦੇ ਵਿੱਚ ਇਨਵੋਲਡ ਸੀਗੇ ਸਾਡੀ ਜਿਸ ਪਿੰਦਮੀਰੀ ਜੋ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇਹ ਮੰਨੇ ਨੇ ਕਿ ਇਹੀ ਬੰਦੇ ਉਸ ਇਨਸੀਡੈਂਟ ਦੇ ਵਿੱਚ ਇਨਵੋਲਡ ਸੀਗੇ ਤੇ ਤੁਹਾਡੇ ਮਾਧਿਅਮ ਤੋਂ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਜਿਹੜੇ ਮਾੜੇ ਅਨਸਰਾਂ ਬਰੁ ਵਿਰੁੱਧ ਜਿਹੜਾ ਪੰਜਾਬ ਪੁਲਿਸ ਵੱਲ ਐਕਸ਼ਨ ਸ਼ੁਰੂ ਕੀਤਾ ਗਿਆ ਹੈ ਤੇ ਉਸੇ ਵੀ ਲੜੀ ਦੇ ਵਿੱਚ ਜਿਹੜਾ ਜਿਹੜੇ ਇਹ ਐਕਸਟਰਸ਼ਨ ਕਾਲਸ ਕਰਦੇ ਹਨ ਉਹਨਾਂ ਦੇ ਖਿਲਾਫ ਬਿਲਕੁਲ ਸਖ਼ਤੀ ਨਾਲ ਡੀਲ ਕੀਤਾ ਜਾ ਰਿਹਾ ਹੈ ਤੁਹਾਡੇ ਮਾਧਿਅਮ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਜੇ ਕਿਸੇ ਨੂੰ ਵੀ ਕੋਈ ਇਸ ਟਾਈਪ ਦੀ ਐਕਸਟਰਸ਼ਨ ਕਾਲ ਜਾਂ ਥ੍ਰੈਟ ਕਾਲ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੀ ਡਿਟੇਲਸ ਦੱਸੇ ਤੇ ਇਮੀਡੀਏਟਲੀ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਮਾੜੇ ਅਨਸਰ ਇਸ ਚੀਜ਼ ਦੇ ਵਿੱਚ ਇਨਵੋਲਡ ਆ ਉਹਨਾਂ ਨੂੰ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਕਿੰਨੇ ਰਾਉਂਡ ਫਾਇਰ ਹੋਇਆ ਸਰ ਕਰੀਬ ਨਹੀਂ ਨਰਾਇਣ ਕਰਦੇ ਹੈਗੇ ਆ ਆਸ-ਪਾਸ ਹੋਰ ਵੀ ਕਈ ਸਾਰੇ ਗੈਂਗਰ ਜਿਹੜੇ ਚੁਣਦੇ ਨੇ ਉਹਨਾਂ ਨਾਲ ਵੀ ਕਨੈਕਟਡ ਹੋਣਗੇ ਕਿਤੇ ਤੇ ਇਹ ਜਿਹੜਾ ਗੈਂਗ ਮੈ ਤੁਹਾਨੂੰ ਦੱਸਤਾ ਇਹ ਜਿਹੜਾ ਪ੍ਰਿੰਸ ਚੋਹਾਨ ਜਿਹੜਾ ਬੰਦਾ ਬਾਹਰ ਬੈਠਾ ਹੈ ਉਹਦੀ ਸ਼ਹਿਤ ਹੈ ਇਹ ਇਥੇ ਲੋਕਲ ਹੀ ਰਹਿਣਾ ਲਾ ਹੈ ਪ੍ਰਿੰਸ ਚੋਹਾਨ ਜਿਹੜਾ ਹੈਗਾ ਤੇ ਇਹ ਹੁਣ ਵੀ ਇਸ ਟਾਈਮ ਤੇ ਕਿਸੇ ਪ੍ਰਾਪਰਟੀ ਦਾ ਨਾਮ ਅਸੀਂ ਨਹੀਂ ਡਿਸਕਲੋਸ ਕਰ ਰਹੇ ਤਾਂ ਕਿਸੇ ਪ੍ਰਾਪਰਟੀ ਡీలਰ ਦੇ ਹੀ ਫਾਇਰਿੰਗ ਕਰਨ ਵਾਸਤੇ ਅੱਜ ਇਸੇ ਏਰੀਆ ਦੇ ਵਿੱਚ ਆਏ ਸੀ ਕਿ ਜਿਹਦੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਇਮੀਡੀਏਟਲੀ ਸਾਡੀ ਪਾਰਟਿਸ ਨੇ ਪੁਲਿਸ ਨੇ ਪੁਲਿਸ ਨੇ ਫਾਇਰ ਕੀਤਾ ਸਰ ਪੁਲਿਸ ਨੇ ਤਾਂ ਨਹੀਂ ਲੱਗੀ ਗੋਲੀ ਜਿਹੜੇ ਵੈਪਨ ਰਿਕਵਰ ਹੋਏ ਇਹਨਾਂ ਤੋਂ ਦੋ ਵੈਪਨ ਤਾਂ ਰਿਕਵਰ ਹੋਏ ਨੇ ਮੌਕੇ ਤੇ ਜਿਹੜੇ ਹੈਗੇ ਨੇ ਸਾਡੀ ਪਰਿੰਦੀ ਟੀਮ ਪਹੁੰਚ ਗਿਆ ਹੈਗੇ ਅੰਤੇ ਉਹਨਾਂ ਨੇ ਆਲਰੇਡੀ ਆਪਣੀ ਕਾਰਵਾਈ ਸ਼ੁਰੂ ਕਰਤੀ ਹੈ ਤੇ ਇਹ ਮੌਕੇ ਤੇ ਦੋ ਵੈਪਨ ਸਾਨੂੰ ਰਿਕਵਰ ਹੋਏ ਨੇ ਕਿ ਬੁਲੇਟਸ ਕਿੰਨੇ ਹੈ ਜੀ ਉਹ ਚੈੱਕ ਕਰ ਲਈ ਉਹ ਚੈੱਕ ਕਰਦੇ ਹਾਂ ਜੀ ਸਾਰੇ ਉਹ ਫਰਾਂਜ਼ੀ ਕਾਲ ਸਾਰੇ ਜਸਟ ਪਹੁੰਚੇ ਕਿੰਨੀਆਂ ਗੋਲੀਆਂ ਚਲੀਆਂ ਜੀ ਦੋਨੋਂ ਹੀ ਨਾਰਾਜ਼ਗਰਾਂ ਸੇਮ ਪਿੰਡ ਦੇ ਅੰਬਾਲਾ ਡਿਸਟ੍ਰਿਕਟ ਹਰਿਆਣਾ ਦੇ ਰਹਿਣ ਵਾਲੇ ਨੇ ਗੋਲੀਆਂ ਕਰੀਬ ਟੋਟਲ 4 ਕਰਾਊਂਡ ਉਹਨਾਂ ਵੱਲੋਂ ਫਾਇਰ ਹੋਏ ਨੇ ਤੇ ਕਰੀਬ 5-6 ਰੌਲੇ ਪੁਲਿਸ ਮੁਲਾਜ਼ਮ ਦੇ ਤਾਂ ਨਹੀਂ ਸਰ ਕੋਈ ਕੈਜ਼ੂਅਲਟੀ ਨਹੀਂ ਇੰਜਰੀ ਕੋਈ ਨਹੀਂ ਹੈ ਸਾਰੇ ਪੁਲਿਸ ਮੈਂ ਸਰ ਕਿੰਨੇ ਦਿਨਾਂ ਤੋਂ ਐਕਟਿਵ ਹੈਗੇ ਇਸ ਏਰੀਆ ਦੀ ਆਪਾਂ ਗੱਲ ਕਰੀਏ ਦੋਵੇਂ ਜੇ ਆਪਾਂ ਦੇਖੀਏ ਤਾਂ ਇਹ 2 ਕ ਮਹੀਨੇ ਤੋਂ ਸਾਨੂੰ ਜਿਹੜੇ ਧਿਆਨ ਚਾਹ ਰਿਆ ਕਰੀ 1.5-2 ਮਹੀਨੇ ਤੋਂ ਥ੍ਰੈਟ ਕਾਲਸ ਆ ਉਹਦੇ ਵਿੱਚੋਂ ਤਿੰਨ ਬੰਦੇ ਦਿਖਾਈ ਦਿੰਦੇ ਨੇ ਤਿੰਨਾਂ 'ਚੋਂ ਦੋ ਬੰਦੇ ਹੀ ਸੀ ਸਰ ਇਹ ਜੀ ਕਿੰਨੀ ਐ ਦੋਨਾਂ ਦੀ ਕੀ ਲੱਗਦਾ ਇਹ ਕਰੀਬ 30 ਸਾਲ ਦੇ ਆਸ-ਪਾਸ ਦੀ ਏਜ ਸਰਜੀ ਦੀ ਡੈਥ ਹੋ ਗਈ ਆ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੀ ਹੈਗੀ ਸਰ ਦੇਖੋ ਪ੍ਰਦੀਪ ਤੇ ਬ੍ਰਿਜਪਾਲ ਦੋਵੇਂ ਇੰਜਨ ਨੇ ਉਹਦੀ ਤਾਂ ਅਸੀਂ ਹਲੇ ਡਿਟੇਲ ਲੈਣੀ ਹੈ ਤੇ ਜਿਹੜਾ ਬ੍ਰਿਜਪਾਲ ਹੈ ਉਹਦੀ ਕਾਫੀ ਮਾਰਾ ਕ੍ਰਿਮੀਨਲ ਰੈਕਡ ਰਿਕਾਰਡ ਹੈ 307 ਦੇ ਦੋ ਐਫਆਈਰ ਸਾਡੇ ਰਜਿਸਟਰਡ ਹੈ ਜੋ ਪ੍ਰਿੰਡਵਰੀ ਪਤਾ ਲੱਗਿਆ ਹੈ ਤੇ ਕਰੀਬ 7-8 ਪਰਚੇ ਦੇ ਰਜਿਸਟ੍ਰਡ ਸਰਜੀ ਦੀ ਕਾਲ ਕਰ ਰਿਹਾ ਬ੍ਰਿਜਪਾਲ ਕਰਦਾ ਸਮੇਂ ਲੋਕਾਂ ਕੇ ਬਾਰੂ ਕਰਾਉਂਦੇ ਸੀ ਤੇ ਇਹ ਇੱਥੇ ਕੰਮ ਕਰਦੇ ਵੈਪਨ ਹਾਂਜੀ ਵੈਪਨ ਦੋਵੇਂ ਦੋਨੋਂ ਜਿਹੜੇ ਹੈਗੇ ਕਵਰ ਬਾਈਕਾ ਥੋੜਾ ਸਮਾਂ ਜੀ ਤੇ ਪ੍ਰੀਤ ਚੋਹਾਨ ਦੇ ਕਹਿੰਦੇ ਸਾਰੇ ਪੂਰੀ ਚੀਜ਼ਾਂ ਤੇ ਇਹ ਇੱਥੇ ਐਕਸ਼ਨ ਕਰਨ ਵਾਸਤੇ ਸਿਗੇ ਇਹ ਜਿਹੜੇ ਬੰਦੇ ਸਿਗੇ ਤੇ ਮੈਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਇਹ ਸਾਰਿਆਂ ਨੂੰ ਸਟਰੋਂਗਲੀ ਇਹ ਮੈਸੇਜ ਦੇਣਾ ਚਾਹੂੰਗਾ ਕਿ ਕੋਈ ਵੀ ਇਹ ਜਿਹੇ ਬੰਦੇ ਜਿਹੜੇ ਇਸ ਤਰ੍ਹਾਂ ਦੀ ਹਰਕਤ ਕਰਦੇ ਹਨ ਕੋਈ ਥ੍ਰੈਟ ਕਾਲ ਦੇ ਵਿੱਚ ਇਨਵੋਲਡ ਨੇ ਜਾਂ ਫਿਰ ਇੱਥੇ ਉਹਦੇ ਫਾਲੋ ਅਪ ਐਕਸ਼ਨ ਦੇ ਵਿੱਚ ਇਨਵੋਲਡ ਨੇ ਜੇ ਕੋਈ ਇੱਥੇ ਆ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਵੱਲੋਂ ਸਖਤੀ ਨਾਲ ਕਰਦੇ ਨੇ ਸਾਡੇ ਦੋਨੋਂ ਜ਼ਖਮੀ ਹੋਏ ਆ ਜਿਹਨਾਂ ਚੋਂ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਫਿਲਹਾਲ ਇਹ ਦੋਨੋਂ ਸੇਫ ਨੇ ਇਹਨਾਂ ਨੂੰ ਹਸਪੀਟਲ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ 6 ਫੇਜ਼ ਸਿਵਲ ਹਸਪੀਟਲ ਇੱਥੇ ਨੂੰ ਪਹੁੰਚਾਇਆ ਗਿਆ ਹੈ ਤੇ ਦੋਨੋਂ ਜੋ ਸਾਨੂੰ ਡਾਕਟਰ ਸਾਹਿਬ ਤੋਂ ਪਤਾ ਲੱਗਿਆ ਹੈ ਆਊਟ ਆਫ ਡੇਂਜਰ ਨੇ ਦੋਨਾਂ ਦੇ ਲੈਗਸ ਦੇ ਉੱਤੇ ਜਿਹੜੇ ਹੈਗੇ ਬੁਲੇਟ ਨਕੀ ਪਟਿਆਲ ਗੈਂਗ ਦੇ ਐਸੋਸੀਏਟ ਨੇ ਗਾ ਨਾਮ ਨਾਮ ਦੱਸ ਦੋ ਭਾਈ ਆਰਮਨਾਲ ਰਾਮਨਾਲ ਰਾਮਲਾਲ ਰਾਮਲਾਲ ਰਾਮਨਾਲ ਹਾਂਜੀ ਦੇ ਐਸੋਸੀਏਟ ਯਾਰ ਠੀਕ ਹੈ ਪ੍ਰਿੰਸਟਾਨ ਆ ਕੈਨੇਡਾ ਦੇ ਵਿੱਚ ਰਹਿ ਰਹੇ ਆ ਠੀਕ ਹੈ ਸਰ ਔਰ ਐਕਸਟਰਸ਼ਨ ਦੇ ਵਿੱਚ ਕਾਫੀ ਕੇਸਾਂ ਦੇ ਵਿੱਚ ਇੱਥੇ ਆਪਾਂ ਨੂੰ ਲੋੜੀਂਦਾ ਠੀਕ ਹੈ ਆਪਣੇ ਮਹਾਲੀ ਚਾਮਪੁਰ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਬੜੀ ਇਹਨੇ ਕਾਸ ਕੀਤੀਆਂ ਇਹ ਰਾਟ ਤਰੀਕ ਦਾ ਵਕੂਆ ਸੀਗਾ ਉਹਦੇ ਵਿੱਚ ਇਹਨੇ ਕਰਾਲੀ ਚ ਕੋਈ ਫਾਇਰਿੰਗ ਕਰਾਉਣੀ ਸੀਗੀ ਇਹ ਦੋਵੇਂ ਮੁੰਡੇ ਉੱਚ ਸਾਨੂੰ ਲੋੜੀਂਦੇ ਸੀ ਔਰ ਇਹਦੇ ਜਿਹੜੇ ਐਕਟੀ ਮੈਂਬਰ ਸੀ ਹੋਰ ਇਹਨੇ ਤੇ ਬਹੁਤ ਕੇਸ ਦਰਜਨੇ ਹਾਲੇ ਨਾਮ ਕੀ ਨਰਪਾਲ ਬਾਜੀ ਤੇ ਇਹ ਪ੍ਰਦੀਪ